ਹਰ ਮਿੱਟੀ ਦੀ ਆਪਣੀ ਖ਼ਸਲਤ ਪੇਸ਼ ਕਰ ਰਹੇ ਹਾਂ ਜੀ ਅੱਜ ਅਸੀਂ ਇਸ ਨਾਵਲ ਦਾ ਛੇਵਾਂ ਭਾਗ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਲਓ ਜੀ, ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਹਰ ਮਿੱਟੀ ਦੀ ਆਪਣੀ ਖ਼ਸਲਤ ਦਾ ਛੇਵਾਂ ਭਾਗ। फिर चटनी और नमकीन पानी बनाते हैं। खाना खाकर दो तीन बजे चौक में रेहड़ी ले आता हूँ, फिर जहाँ रात को नौ दस बजे जाते हैं। सोलह सतारह घंटे काम करते हैं हम तो कभी। ਬਿਹਾਰੀ ਗੱਲ ਸਿਰੇ ਲਾ ਕੇ ਹਟਦਾ। ਬਿਹਾਰੀ ਦੇ ਗੋਲ ਗੱਪਿਆਂ ਨੇ ਰਾਵਲ ਮੰਡੀ 'ਚ ਸਿਰਾ ਲਾ ਰੱਖਿਆ ਸੀ। ਉਸ ਦੇ ਚਟਪਟੇ ਗੋਲ ਗੱਪੇ ਜੋ ਇੱਕ ਵਾਰ ਖਾ ਲੈਂਦਾ, ਵਾਰ-ਵਾਰ ਖਾਣ ਆਉਂਦਾ। ਅੱਜ ਵੀ ਬੜਾ ਮਿੱਠਾ ਪਿਆਰਾ ਦਿਨ ਸੀ ਜਦੋਂ ਬਿਹਾਰੀ ਨੇ ਰੇਹੜੀ ਚੌਂਕ 'ਚ ਲਿਆ ਖੜ੍ਹਾਈ। ਝਾੜੂ ਉਸ ਦੀ ਰੇਹੜੀ 'ਚ ਹੀ ਸੀ। ਸਫ਼ਾਈ ਕਰਕੇ ਉਸ ਪਾਣੀ ਛਿੜਕ ਲਿਆ। ਵੱਡੀ ਸਤਰੰਗੀ ਛਤਰੀ ਰੇਹੜੀ 'ਤੇ ਤਾਣ ਲਈ। ਚੜ੍ਹਦੀ ਅਪ੍ਰੈਲ ਦੀ ਢਲੀ ਦੁਪਹਿਰ ਨਾ ਗਰਮ ਸੀ ਤੇ ਨਾ ਠੰਡੀ। ਖੇਤਾਂ ਵਿੱਚ ਹਾੜ੍ਹੀ ਦੀਆਂ ਫਸਲਾਂ ਕਣਕ, ਜੌਂ ਪੱਕੇ ਖੜ੍ਹੇ ਸਨ। ਸਰ੍ਹੋਂ ਨੂੰ ਦਾਤੀ ਪੈ ਗਈ ਸੀ। ਮੰਡੀ ਰਾਵਲ ਵੀ ਨਹਾਤੀ ਧੋਤੀ ਮੁਟਿਆਰ ਵਾਂਗ ਫਸਲਾਂ ਦੀ ਆਮਦ ਲਈ ਤਿਆਰ ਹੋ ਰਹੀ ਸੀ। ਆੜ੍ਹਤੀਆਂ ਤੋਂ ਲੈ ਕੇ ਚਾਹ ਰੋਟੀ ਦੇ ਢਾਬਿਆਂ ਤੱਕ ਸਾਰੇ ਦੁਕਾਨਦਾਰਾਂ ਨੇ ਵਿੱਤ ਮੁਤਾਬਕ ਤਿਆਰੀ ਕਰ ਰੱਖੀ ਸੀ। ਆ ਰਹੀ ਵਿਸਾਖੀ 'ਤੇ ਦਾਣਿਆਂ ਨੂੰ ਜੀ ਆਇਆਂ ਕਹਿਣ ਲਈ ਸਾਰੀ ਰਾਵਲ ਬਾਹਾਂ ਅੱਡੀ ਖੜ੍ਹੀ ਸੀ। ਰੇਹੜੀ ਲਾਉਣ ਦਾ ਸਾਰਾ ਕੰਮ ਮੁਕਾ ਕੇ ਬਿਹਾਰੀ ਦੁਕਾਨਾਂ ਵੱਲ ਵੇਖਣ ਲੱਗਾ। ਗਾਹਕਾਂ ਦੇ ਆਉਣ ਦਾ ਅਜੇ ਵੇਲਾ ਨਹੀਂ ਹੋਇਆ ਸੀ। ਸਦਭਾਵਨਾ ਚੌਕ ਦੇ ਵਿਚਾਲੇ ਛੋਟੇ ਗੋਲ ਚੱਕਰ ਵਿੱਚ ਛੇ ਫੁੱਟ ਉੱਚਾ ਚੌਰਸ ਸਦਭਾਵਨਾ ਸਤੰਭ ਵੀ ਬਣਿਆ ਹੋਇਆ ਸੀ, ਜਿਸ ਦੇ ਉੱਪਰ ਲੱਗਿਆ ਤਿਰੰਗਾ ਬਦਰੰਗ ਹੋਇਆ ਪਿਆ ਸੀ। ਸਤੰਭ ਦੇ ਚਾਰੇ ਸਾਈਡਾਂ 'ਤੇ ਚਾਰੇ ਧਰਮਾਂ ਦੇ ਧਾਰਮਿਕ ਚਿੰਨ੍ਹ ਬਣੇ ਹੋਏ ਸਨ: ਓਮ, ਖੰਡਾ, ਕਰਾਸ ਤੇ ਅੱਧਾ ਚੰਦ ਤੇ ਤਾਰਾ। ਬਿਹਾਰੀ ਦੀ ਰੇਹੜੀ ਦੇ ਸਾਹਮਣੇ ਸਤੰਭ 'ਤੇ ਓਮ ਬਣਿਆ ਹੋਇਆ ਸੀ। ਗਾਹਕ ਆਉਣ ਲੱਗੇ। ਗਾਹਕ ਸਿਰਫ਼ ਬਿਹਾਰੀ ਦੀ ਰੇਹੜੀ ਉੱਪਰ ਹੀ ਨਹੀਂ ਸਨ, ਸਭ ਦੁਕਾਨਾਂ ਉੱਪਰ ਵੀ ਸਨ। ਮਹੀਨੇ ਦਾ ਦੂਜਾ ਹਫ਼ਤਾ ਅਜੇ ਸ਼ੁਰੂ ਹੀ ਹੋਇਆ ਸੀ। ਤਨਖ਼ਾਹਦਾਰ ਲੋਕਾਂ ਦੀਆਂ ਜੇਬਾਂ ਵਿੱਚ ਪੈਸੇ ਸਨ। ਲੋਕ ਲੋੜ ਵਰਤੋਂ ਦੀਆਂ ਚੀਜ਼ਾਂ ਵੀ ਖ਼ਰੀਦ ਰਹੇ ਸਨ, ਖਾ ਪੀ ਵੀ ਰਹੇ ਸਨ। ਬਿਹਾਰੀ ਚਾਚਾ, ਪੰਜ ਪਲੇਟਾਂ ਵਿੱਚ ਗੋਲ ਗੱਪੇ ਪਕੜਾਈ ਚੱਲ। ਸੀਰਤ ਹੋਰਾਂ ਦੀ ਚਾਰ ਪੰਜ ਕੁੜੀਆਂ ਦੀ ਟੋਲੀ ਰੇਹੜੀ ਘੇਰ ਕੇ ਖੜ੍ਹ ਗਈ। ਬਿਹਾਰੀ ਨੇ ਧੋਤੀਆਂ ਸੰਵਾਰੀਆਂ, ਕੌਲੀਨੁਮਾ ਪਲੇਟਾਂ ਕੁੜੀਆਂ ਨੂੰ ਫੜਾ ਦਿੱਤੀਆਂ। ਸਟੀਲ ਦੀਆਂ ਚਮ-ਚਮ ਕਰਦੀਆਂ ਪਲੇਟਾਂ ਵਿੱਚ ਕੁੜੀਆਂ ਦੇ ਮੂੰਹ ਦਿਸਦੇ ਸਨ। ਬਿਹਾਰੀ ਨੇ ਦੋਵੇਂ ਹੱਥਾਂ ਉੱਪਰ ਪਲਾਸਟਿਕ ਦੇ ਪਤਲੇ ਦਸਤਾਨੇ ਚੜ੍ਹਾ ਲਏ। ਉਸ ਸ਼ੋਅ-ਕੇਸ ਵਿੱਚੋਂ ਦਸ ਵੀਹ ਗੋਲ ਗੱਪੇ ਵੱਡੇ ਡੋਂਗੇ ਵਿੱਚ ਰੱਖ ਲਏ। ਇੱਕ ਗੋਲ ਗੱਪਾ ਚੁੱਕਿਆ, ਸੱਜੇ ਹੱਥ ਦੀ ਉਂਗਲ ਨਾਲ ਮੋਰੀ ਕਰਕੇ ਮਸਾਲਾ ਰਲੇ ਉਬਲੇ ਆਲੂ ਭਰੇ, ਚਮਚੇ ਨਾਲ ਖਟਿਆਈ ਪਾਈ ਤੇ ਫੁੱਲ ਪਤਾਸਾ ਲਾਲ ਲੀੜਾ ਲਪੇਟ ਘੜੇ ਵਿਚਲੇ ਤਿੱਖੇ ਪਾਣੀ ਨਾਲ ਭਰ ਕੇ ਇੱਕ ਕੁੜੀ ਦੀ ਪਲੇਟ ਵਿੱਚ ਧਰ ਦਿੱਤਾ। ਬਿਹਾਰੀ ਇੱਕ-ਇੱਕ ਕਰਕੇ ਗੋਲ ਗੱਪੇ ਕੁੜੀਆਂ ਨੂੰ ਫੜਾਈ ਗਿਆ।
ਕੁੜੀਆਂ ਗਲੱਪ-ਗਲੱਪ ਕਰਕੇ ਖਾਈ ਗਈਆਂ। ਤਿੱਖੀਆਂ ਮਿਰਚਾਂ ਵਾਲਾ ਨਮਕੀਨ ਪਾਣੀ ਜੀਭ 'ਤੇ ਸਾੜ ਪੈਦਾ ਕਰਦਾ। ਮਸਾਲੇ ਵਾਲੇ ਆਲੂਆਂ ਅਤੇ ਖਟਿਆਈ ਦਾ ਜੀਭ 'ਤੇ ਲੇਪ ਹੁੰਦਾ, ਸਾੜ ਘਟਦਾ। ਮੂੰਹ ਵਿੱਚ ਇੱਕ ਵੱਖਰਾ ਸੁਆਦ ਭਰ ਜਾਂਦਾ। ਜੀਭ ਤੇ ਦੰਦ ਆਪਣੀ ਕਿਰਿਆ ਕਰਦੇ। ਮੂੰਹ ਵਿੱਚ ਮਸਾਂ ਫਸਾਇਆ ਗੋਲ-ਗੱਪਾ ਮਿੰਟ ਸਕਿੰਟਾਂ ਵਿੱਚ ਢਿੱਡ ਅੰਦਰ ਚਲਿਆ ਜਾਂਦਾ। ਤਿੱਖੇ, ਖੱਟ-ਮਿੱਠੇ ਨਮਕੀਨ ਸੁਆਦ ਨਾਲ ਮੂੰਹ ਭਰਿਆ ਰਹਿੰਦਾ। ਐਨੇ ਨੂੰ ਦੂਜਾ ਗੋਲ-ਗੱਪਾ ਪਲੇਟ ਵਿੱਚ ਆ ਟਿਕਦਾ। ਗੋਲ-ਗੱਪੇ ਖਾਂਦੀਆਂ ਕੁੜੀਆਂ ਸੁਆਦ-ਸੁਆਦ ਹੋਈਆਂ ਖੜ੍ਹੀਆਂ ਸਨ। ਅੱਥਰੀ ਜਵਾਨੀ ਮੱਛਰੀ ਖੜ੍ਹੀ, ਖਾਂਦੀ ਕਲੋਲਾਂ ਕਰੀ ਜਾਂਦੀ ਸੀ। ਉਹ ਜੱਗ-ਜਹਾਨ ਭੁੱਲੀਆਂ ਹੋਈਆਂ ਸਨ। ਉਹਨਾਂ ਨੂੰ ਇਹ ਵੀ ਯਾਦ ਨਹੀਂ ਸੀ ਕਿੰਨੇ ਗੋਲ-ਗੱਪੇ ਖਾ ਚੁੱਕੀਆਂ ਸਨ। ਕਾਦਰ ਦੀ ਕੁਦਰਤ ਮਿਹਰਬਾਨ ਸੀ। ਮੌਸਮ ਸੁਹਾਵਣਾ ਸੀ। ਬਾਜ਼ਾਰ ਦੀ ਰੌਣਕ ਮਨ 'ਚ ਖੁਸ਼ੀਆਂ ਦੀਆਂ ਤਰੰਗਾਂ ਛੇੜਦੀ ਸੀ। ਕੁੜੀਆਂ ਦੇ ਮਸਤੇ ਮੱਛਰੇ ਅੱਥਰੇ ਜਵਾਨ ਜਜ਼ਬੇ ਸੱਤਵੇਂ ਅਸਮਾਨ ਸਨ ਕਿ ਉਹਨਾਂ ਕੋਲ ਆ ਕੇ ਬ੍ਰੇਕ ਚੀਕੇ। ਅਵੱਲੇ ਜਿਹੇ ਕੰਨ ਪਾੜਵੇਂ ਹਾਰਨ ਨੇ ਕੁੜੀਆਂ ਦੇ ਤਰਾਹ ਕੱਢ ਦਿੱਤੇ। ਉਹਨਾਂ ਦੇ ਮੂੰਹਾਂ ਵਿੱਚ ਫਸੇ ਫੁੱਲ ਪਤਾਸੇ ਫੁੱਲ ਗਏ। ਕੁੜੀਆਂ ਡਰੀਆਂ ਕੁਕੜੀਆਂ ਵਾਂਗੂੰ ਬਿਹਾਰੀ ਕੋਲ ਨੂੰ ਇਕੱਠੀਆਂ ਹੋ ਗਈਆਂ। ਕਾਲੀ ਸਕਾਰਪੀਓ 'ਚੋਂ ਛੇ-ਸੱਤ ਨੌਜਵਾਨ ਮੁੰਡਿਆਂ ਨੇ ਕਮਾਂਡੋਆਂ ਵਾਂਗ ਛਾਲਾਂ ਮਾਰੀਆਂ। ਉਵੇਂ ਜਿਵੇਂ ਰੇਹੜੀ ਘੇਰ ਲਈ, ਜਿਵੇਂ ਬਿੰਦ ਝੱਟ ਪਹਿਲਾਂ ਕੁੜੀਆਂ ਨੇ ਘੇਰੀ ਹੋਈ ਸੀ। ਗੱਡੀ ਦੀ ਅਗਲੀ ਸੀਟ ਤੋਂ ਸ਼ਹਿਜ਼ਾਦਿਆਂ ਵਾਂਗ ਰੌਬਨ ਉਤਰਿਆ। ਠਾਹ ਕਰਦੀ ਖਿੜਕੀ ਬੰਦ ਕੀਤੀ। ਕਾਰ ਦੇ ਬੋਨਟ 'ਤੇ ਇੱਕ ਹੱਥ ਧਰ ਕੇ ਫਿਲਮੀ ਹੀਰੋਆਂ ਵਾਂਗ ਡਾਇਲਾਗ ਮਾਰਿਆ। "ਓਏ ਚਾਚਾ ਬਿਹਾਰੀ, ਗੋਲ-ਗੱਪੇ ਖਵਾ ਓਏ।" "ਨਹੀਂ ਨਹੀਂ, ਇਹ ਪਈਆਂ ਰਹਿਣ ਦੇ, ਪਈਆਂ ਰਹਿਣ ਦੇ, ਇਹ ਪਲੇਟਾਂ ਧੋ ਨਾ, ਮੈਨੂੰ ਸੀਰਤ ਵਾਲੀ ਪਲੇਟ ਫੜਾ, ਪਰੀਆਂ ਦੀ ਰਾਣੀ ਵਾਲੀ ਪਲੇਟ।" ਰੌਬਨ ਨੇ ਸੀਰਤ ਵਾਲੀ ਪਲੇਟ ਆਪ ਹੀ ਚੱਕ ਲਈ। ਉਸ ਵਿੱਚ ਬਚਿਆ ਦੋ ਘੁੱਟਾਂ ਨਮਕੀਨ ਪਾਣੀ ਪੀ ਲਿਆ ਤੇ ਆਲੂ ਦਾ ਨਿੱਕਾ ਜਿਹਾ ਟੁਕੜਾ ਖਾ ਲਿਆ। ਜੀਭ ਫੇਰ ਕੇ ਪਲੇਟ ਚੱਟੀ ਤੇ ਬਿਹਾਰੀ ਅੱਗੇ ਕਰ ਦਿੱਤੀ। ਬਿਹਾਰੀ ਉਵੇਂ ਜਿਵੇਂ ਪਲੇਟਾਂ ਵਿੱਚ ਗੋਲ-ਗੱਪੇ ਰੱਖਣ ਲੱਗਾ, ਪਰ ਉਸ ਦਾ ਦਿਲ ਪਹਿਲਾਂ ਵਾਂਗ ਉੱਡੂ-ਉੱਡੂ ਨਹੀਂ ਸੀ ਕਰਦਾ, ਸਗੋਂ ਧੱਕ-ਧੱਕ ਵੱਜ ਰਿਹਾ ਸੀ। ਮੁੰਡਿਆਂ ਦਾ ਧਿਆਨ ਖਾਣ ਵਿੱਚ ਘੱਟ, ਸਾਹਮਣੇ ਘੜੀਆਂ ਦੀ ਦੁਕਾਨ ਵਿੱਚ ਜਾ ਖੜ੍ਹੀਆਂ ਕੁੜੀਆਂ ਵੱਲ ਵੱਧ ਸੀ। ਰੌਬਨ ਪਲੇਟ 'ਚੋਂ ਭਰਿਆ ਗੋਲ-ਗੱਪਾ ਚੁੱਕਦਾ, ਦੁਕਾਨ ਵਿੱਚ ਖੜ੍ਹੀਆਂ ਕੁੜੀਆਂ ਵੱਲ ਫਲਾਇੰਗ ਕਿਸ ਸੁੱਟ ਕੇ ਖਾ ਜਾਂਦਾ। ਬਿਹਾਰੀ ਗੋਲ-ਗੱਪੇ ਆਲੂ ਮਸਾਲੇ ਨਾਲ ਅੱਧੇ ਕਰੀ ਗਿਆ, ਨਮਕੀਨ ਪਾਣੀ ਨਾਲ ਭਰੀ ਗਿਆ, ਮੁੰਡਿਆਂ ਵੱਲ ਕਰੀ ਗਿਆ, ਉਹਨਾਂ ਦੀਆਂ ਪਲੇਟਾਂ ਵਿੱਚ ਧਰੀ ਗਿਆ। ਕੋਈ ਗਿਣਤੀ-ਮਿਣਤੀ ਨਹੀਂ ਸੀ ਕਿੰਨੇ ਗੋਲ-ਗੱਪੇ ਖਾਧੇ ਗਏ। ਮੁੰਡਿਆਂ ਦੇ ਢਿੱਡ ਟੋਏ ਬਣੇ ਹੋਏ ਸਨ। ਗੋਲ-ਗੱਪਿਆਂ ਨਾਲ ਭਰਿਆ ਸ਼ੋਅ-ਕੇਸ ਹੇਠਾਂ ਨੂੰ ਜਾ ਰਿਹਾ ਸੀ ਕਿ ਰੌਬਨ ਦੇ ਢਾਣੇ 'ਚੋਂ ਕਿਸੇ ਨੇ ਕਿਹਾ, "ਬੱਸ ਰੌਬਨ ਬਾਬੇ, ਫਤਿਹ। ਗੁੱਡ ਬਈ ਚਾਚਾ।" ਬਿਹਾਰੀ ਨੇ ਕਾਹਲੀ ਨਾਲ ਦਸਤਾਨੇ ਲਾਹੇ। ਉਸ ਦੇ ਹੱਥ ਜੇਲ੍ਹ 'ਚੋਂ ਛੁੱਟੇ ਕੈਦੀ ਵਾਂਗ ਅੰਗੜਾਈ ਲੈਣ ਲੱਗੇ। ਬਿਹਾਰੀ ਹੱਥਾਂ ਦੀ ਅੰਗੜਾਈ ਭੁੱਲ ਬੋਲਿਆ, "ਤੀਨ ਸੌ ਬਣ ਗਿਆ, ਤੀਨ ਸੌ। ਪੀਸੇ ਲੇਨੇ ਐ।" ਗੱਡੀ ਦੀ ਤਾਕੀ ਖੋਲ੍ਹਦਾ ਗੋਗਾ ਮੁੜ ਪਿਆ। ਉਸ ਸ਼ੇਰ ਦੇ ਪੰਜੇ ਵਰਗਾ ਸੱਜੇ ਹੱਥ ਦਾ ਘਸੁੰਨ ਬਣਾਇਆ, ਸ਼ੋਅ-ਕੇਸ ਵਿੱਚ ਫੁੱਲੇ ਪਏ ਫੁੱਲ ਪਤਾਸਿਆਂ 'ਤੇ ਮਾਰਿਆ ਤੇ ਨਾਲੇ ਚੀਕਿਆ, "ਲੈ, ਇਹ ਲੈ ਪੀਸੇ।"
ਕੁਝ ਚਿਰ ਪਹਿਲਾਂ ਫੁੱਲ ਵਾਂਗ ਖਿੜੇ ਪਏ ਫੁੱਲ ਪਤਾਸੇ ਫਿੱਸ ਗਏ। ਗੋਗੇ ਦੇ ਦੋ ਹੋਰ ਹੂਰਿਆਂ ਨੇ ਗੋਲਗੱਪਿਆਂ ਦਾ ਪੀਚਰਾ ਕੱਢ ਦਿੱਤਾ। "ਹੋਰ ਲੈਣੇ ਨੇ ਨੋਟ ਕਿ ਬਹੁਤ ਨੇ?" ਘੜੀਆਂ ਦੀ ਦੁਕਾਨ ਵਿੱਚ ਘੜੀਆਂ, ਵਾਲ, ਕਲੌਕਾਂ, ਟਾਈਮ ਪੀਸਾਂ ਵਾਂਗ ਸਜੀਆਂ ਕੁੜੀਆਂ ਵੱਲ ਰੌਬਨ ਇੱਕ ਟੱਕ ਝਾਕ ਰਿਹਾ ਸੀ, ਜਿਵੇਂ ਅਮਲੀ ਦੀ ਪੀਨਕ ਲੱਗੀ ਹੋਵੇ। ਭਾਵੇਂ ਕੁਝ ਦੂਰ ਸੀ, ਪਰ ਜਦ ਸੀਰਤ ਦੀਆਂ ਨਜ਼ਰਾਂ ਰੌਬਨ ਨਾਲ ਮਿਲੀਆਂ ਤਾਂ ਰੌਬਨ ਦੇ ਮਨ ਦਾ ਮੋਰ ਪੈਲਾਂ ਪਾਉਣ ਲੱਗਾ। ਉਹ ਅਲਕ ਵਛੇਰੇ ਵਾਂਗ ਮੱਛਰ ਗਿਆ। ਉਸ ਨੂੰ ਨੌਜਵਾਨ ਢੱਠੇ ਵਾਂਗ ਜੋਸ਼ ਚੜ੍ਹ ਗਿਆ। ਉਹ ਗੇਅਰ 'ਚ ਪਾਏ ਪਰ ਬ੍ਰੇਕਾਂ ਬੰਨ੍ਹੇ ਟਰੈਕਟਰ ਵਾਂਗ ਧੁਰਲੀਆਂ ਮਾਰਨ ਲੱਗਾ। ਰਨਵੇ 'ਤੇ ਭੱਜੇ ਜਾਂਦੇ ਜਹਾਜ਼ ਦੇ ਫਲਾਈਟ ਲੈਣ ਵਾਂਗ ਉਸ ਦਾ ਜੁੱਸਾ ਕੰਬਣ ਲੱਗਾ। ਮੋਹਿਤ ਹੋਏ ਭਮੱਕੜ ਦੇ ਬੱਲਬ ਵਿੱਚ ਵੱਜਣ ਵਾਂਗ ਰੌਬਨ ਦਾ ਦਿਲ ਛਾਤੀ ਵਿੱਚੋਂ ਨਿਕਲ ਕੇ ਘੜੀਆਂ ਦੀ ਦੁਕਾਨ ਵੱਲ ਸ਼ੂਟ ਵੱਟਣ ਲੱਗਾ। ਪਰ ਸਿਆਣੇ ਡਰਾਈਵਰ ਵਾਂਗ ਰੌਬਨ ਦਾ ਦਿਮਾਗ਼ ਕਲੱਚ ਦੱਬਦਾ, ਰੇਸ ਘੱਟ ਕਰਦਾ, ਗੇਅਰ ਬਦਲਦਾ, ਬ੍ਰੇਕ ਲਾਉਂਦਾ, ਆਖ਼ਰ ਮਨ ਨੂੰ ਬ੍ਰੇਕਾਂ ਮਾਰ ਗਿਆ। ਰੌਬਨ ਦਾ ਹੱਥ ਜੀਨ ਦੀ ਜੇਬ 'ਚ ਗਿਆ। ਕਾਲਾ ਸ਼ਾਹ ਨਾਗ ਦਾ ਬੱਚਾ ਬਾਹਰ ਕੱਢਿਆ। ਸੱਜਾ ਹੱਥ ਉੱਪਰ ਉੱਠਿਆ, ਠਾਹ ਠਾਹ ਛੇ ਪਟਾਕੇ ਪਾਏ। ਉਸ ਸਾਰਾ ਚੈਂਬਰ ਖਾਲੀ ਕਰ ਦਿੱਤਾ। ਦੋ ਚਾਰ ਕਦਮ ਘੜੀਆਂ ਵਾਲੀ ਦੁਕਾਨ ਵੱਲ ਪੁੱਟੇ, ਫਿਰ ਮੁੜਿਆ ਤੇ ਸਕਾਰਪੀਓ ਦੀ ਡਰਾਈਵਿੰਗ ਸੀਟ 'ਤੇ ਆ ਬੈਠਾ। ਰੌਬਨ ਦੀ ਢਾਣੀ 'ਚੋਂ ਕਿਸੇ ਨੇ ਬੁਲਬੁਲੀ ਮਾਰ, "ਰੌਬਨ ਵੀਰੇ ਦੀ ਬੱਲੇ-ਬੱਲੇ, ਬਾਕੀ ਸਾਰੇ ਥੱਲੇ-ਥੱਲੇ।" ਮੁੰਡੇ ਨਾਅਰਿਆਂ ਵਾਂਗੂੰ ਲਲਕਾਰੇ ਮਾਰਨ ਲੱਗੇ। ਮਦਹੋਸ਼, ਮਦਮਸਤ ਪਈ ਸੀਰਤ ਉਦੋਂ ਗੇਂਦ ਵਾਂਗ ਬੁੜ੍ਹਕ ਕੇ ਉੱਠੀ ਜਦੋਂ ਉਸ ਦੇ ਨੱਕ ਵਿੱਚ ਵੜ ਕੇ ਕੋਈ ਚੀਜ਼ ਜਲੂਣ ਛੇੜ ਗਈ। ਉਸ ਸੱਜੇ ਹੱਥ ਦੀ ਹਥੇਲੀ ਨਾਲ ਜ਼ੋਰ-ਜ਼ੋਰ ਦੀ ਨਾਸ ਮਸਲੀ। ਉਹ ਜਿਉਂ-ਜਿਉਂ ਨੱਕ ਨੂੰ ਮਸਲਦੀ, ਤਿਉਂ-ਤਿਉਂ ਖੁਰਕ ਹੋਰ ਤੇਜ਼ ਹੁੰਦੀ ਜਾਂਦੀ। ਸੀਰਤ ਨੇ ਫੇਫੜਿਆਂ ਵਿੱਚ ਹਵਾ ਭਰ ਕੇ ਜ਼ੋਰ ਨਾਲ ਫੁਰਕੜਾ ਮਾਰਿਆ। ਨੱਕ 'ਚੋਂ ਕੁਝ ਨਿਕਲਿਆ ਨਾ, ਪਰ ਕੋਈ ਚੀਜ਼ ਸੰਘ 'ਚੋਂ ਨਿਕਲ ਕੇ ਨੱਕ ਵਿੱਚ ਆ ਫਸੀ। ਦੂਜੇ ਫੁਰਕੜੇ ਨਾਲ ਛੋਟੀ ਮੱਖੀ ਜਿੱਡਾ ਮੱਛਰ ਨੱਕ 'ਚੋਂ ਬੁੜ੍ਹਕ ਕੇ ਦੁੱਧ-ਚਿੱਟੇ ਕੰਬਲ ਉੱਤੇ ਆ ਡਿੱਗਿਆ। ਟਿਊਬ ਦੇ ਦੁਧੀਆ ਚਾਨਣ ਵਿੱਚ ਚਿਪਚਿਪਾ ਮੱਛਰ ਕਾਲੇ ਬਿੰਦੂ ਵਾਂਗ ਚਮਕ ਰਿਹਾ ਸੀ। ਸੀਰਤ ਨੂੰ ਕਚਿਆਣ ਆਈ ਤਾਂ ਉਸ ਸਿਰਹਾਣੇ ਪਈ ਕਾਪੀ ਨਾਲ ਨੱਕ ਵਿਚਲੇ ਮਵਾਦ ਨਾਲ ਲਿੱਬੜਿਆ ਮੱਛਰ ਹੇਠਾਂ ਸੁੱਟ ਦਿੱਤਾ। ਸੀਰਤ ਨੇ ਧਿਆਨ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਖਾਂ ਤੋਂ ਦੂਰ ਫ਼ਰਸ਼ 'ਤੇ ਪਿਆ ਕਾਲਾ ਗੰਦਾ ਟਿਮਕਣਾ ਉਸ ਦੇ ਦਿਮਾਗ਼ ਵਿੱਚੋਂ ਨਹੀਂ ਨਿਕਲ ਰਿਹਾ ਸੀ। ਉਹ ਧੁਰਲੀ ਮਾਰ ਕੇ ਉੱਠੀ, ਪੈਰਾਂ ਵਿੱਚ ਚੱਪਲਾਂ ਪਾਈਆਂ, ਪੈਰ ਨਾਲ ਮੱਛਰ ਮਸਲ ਦਿੱਤਾ, ਪਾਏਦਾਨ 'ਤੇ ਚੱਪਲ ਸਾਫ਼ ਕੀਤੀ ਅਤੇ ਵਾਸ਼ਰੂਮ ਵਿੱਚ ਵੜ ਗਈ। "ਰੌਬਨ ਨੇ ਤੇਰੇ ਕਰਕੇ ਫਾਇਰ ਕੀਤੇ ਨੇ ਸੀਰਤ।" ਸੀਰਤ ਨੂੰ ਮਿਊਜ਼ਿਕ ਵਾਲੀ ਮੈਡਮ ਦੇ ਸ਼ਬਦ ਹੁਣ ਯਾਦ ਆਏ। ਉਹ ਹੈਰਾਨ ਹੋਈ ਕਿ ਮੈਡਮ ਦੇ ਇਹਨਾਂ ਬੋਲਾਂ ਨੂੰ ਉਦੋਂ ਅਸਰ ਕਿਉਂ ਨਹੀਂ ਕੀਤਾ ਸੀ, ਜਦੋਂ ਕਹੇ ਸਨ। ਹੁਣ ਇਹ ਸ਼ਬਦ ਅੰਦਰ ਹੀ ਅੰਦਰ ਕਿਉਂ ਧੱਸਦੇ ਜਾਂਦੇ ਨੇ? ਇਹਨਾਂ ਸ਼ਬਦਾਂ ਦੇ ਅਰਥ ਅਸਰ ਉਸ 'ਤੇ ਹਾਵੀ ਹੋਣ ਲੱਗੇ। ਕਮਰੇ ਵਿੱਚ ਹਰ ਚੀਜ਼ ਥਾਂ ਸਿਰ ਸਲੀਕੇ ਨਾਲ ਰੱਖੀ ਹੋਈ ਸੀ। ਡਬਲ ਬੈੱਡ ਨਾਲ ਦੋ ਕੁਰਸੀਆਂ, ਅੱਗੇ ਛੋਟਾ ਮੇਜ਼ ਪਿਆ ਸੀ। ਕੰਧ ਦੇ ਨਾਲ ਵਿਚਾਲੇ ਕੱਪ ਬੋਰਡ ਬਣਾ ਕੇ ਦੋਨਾਂ ਸਾਈਡਾਂ 'ਤੇ ਸਟੱਡੀ ਟੇਬਲ ਬਣਾਏ ਹੋਏ ਸਨ, ਜਿਨ੍ਹਾਂ ਉੱਪਰ ਸਨੇਹ ਅਤੇ ਸੀਰਤ ਬੈਠ ਕੇ ਪੜ੍ਹਦੀਆਂ ਸਨ। ਉਹਨਾਂ ਦੇ ਕੱਪੜਿਆਂ ਜੁੱਤੀਆਂ ਲਈ ਅਲਮਾਰੀ ਅਤੇ ਸ਼ੋਅ ਰੈਕ ਵੱਖਰੇ-ਵੱਖਰੇ ਸਨ, ਪਰ ਡਬਲ ਬੈੱਡ ਅਤੇ ਕਮਰਾ ਇੱਕੋ ਸੀ। ਕਮਰੇ ਵਿੱਚ ਭਗਤ ਸਿੰਘ, ਸਲਮਾਨ ਖਾਨ ਦੇ ਪੋਸਟਰ ਸਨ। ਲਾਲ ਚੰਦ ਦੀ ਕਿਸੇ ਰੈਲੀ ਵਿੱਚ ਭਾਸ਼ਣ ਦਿੰਦੇ ਦੀ ਫਰੇਮ ਕੀਤੀ ਪੁਰਾਣੀ ਤਸਵੀਰ ਵੀ ਟੰਗੀ ਹੋਈ ਸੀ। ਰੌਬਨ ਦੇ ਕਮਰੇ ਦੀ ਲਾਈਟ ਜਗ ਰਹੀ ਸੀ ਜਦੋਂ ਉਹ ਸਵੇਰੇ ਜਲਦੀ ਸੁੱਤਾ ਉੱਠਿਆ। ਰੋਜ਼ਾਨਾ ਦੀ ਆਦਤ ਤੋਂ ਉਲਟ ਉਹ ਬਹੁਤ ਸਦੇਹਾਂ ਜਾਗ ਪਿਆ। ਵਾਸ਼ਰੂਮ ਵਿੱਚ ਜਾ ਕੇ ਬਰੱਸ਼ ਕੀਤਾ, ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ, ਸੰਘ ਵਿੱਚ ਉਂਗਲਾਂ ਮਾਰ-ਮਾਰ ਰਾਤ ਵਾਲੇ ਚਿਕਨ ਅਤੇ ਸ਼ਰਾਬ ਦੀ ਸਮੈਲ ਬਾਹਰ ਕੱਢੀ। ਟਰੈਕ ਸੂਟ ਪਾ ਕੇ ਉਹ ਬਾਹਰ ਆ ਗਿਆ। ਫਾਰਮ ਹਾਊਸ ਦਾ ਆਲਾ-ਦੁਆਲਾ ਜਾਗਣ ਲਈ ਅੰਗੜਾਈ ਲੈ ਰਿਹਾ ਸੀ। ਰੌਬਨ ਨੇ ਆਵਾਜ਼ ਮਾਰੀ, "ਛੋਟੇ ਚਾਚਾ, ਮੇਰੀ ਚਾਹ ਅਜੇ ਨਾ ਬਣਾਈਂ। ਹਾਂ ਸੱਚ, ਨਾਜੀ ਹੋਰੇ ਪਏ ਨੇ ਕਿ ਰਾਤ ਚਲੇ ਗਏ ਸੀ?" "ਨਹੀਂ ਗਏ ਕਾਕਾ ਜੀ, ਸਾਰੇ ਲਮਲੇਟ ਹੋਏ ਪਏ ਨੇ।" ਵਾਰਮ ਅੱਪ ਹੁੰਦੇ ਰੌਬਨ ਨੇ ਸਰੀਰ ਨਾਲ ਉਸ ਦਾ ਮਨ ਵੀ ਵਾਰਮ ਅੱਪ ਹੋ ਰਿਹਾ ਸੀ। ਰਾਤ ਦੇ ਸੁੱਤੇ ਸੁਸਤਾਏ ਸਰੀਰ ਵਿੱਚ ਫੁਰਤੀ ਆ ਕੇ ਤਾਜ਼ਗੀ ਭਰ ਰਹੀ ਸੀ। ਨਾਲ ਹੀ ਮਨ ਦੇ ਸੁੱਤੇ ਜਜ਼ਬੇ ਜਜ਼ਬਾਤ ਜਾਗ ਰਹੇ ਸਨ। ਪੈਰ ਅਤੇ ਦਿਲ ਉੱਡੂ-ਉੱਡੂ ਕਰਨ ਲੱਗੇ ਤਾਂ ਰੌਬਨ ਗੇਟ ਖੋਲ੍ਹ ਕੇ ਪਹੀ ਵਿੱਚ ਆ ਗਿਆ। ਪਹੀ ਦੇ ਖੱਬੇ ਹੱਥ ਰੌਬਨ ਕਾ ਕਿੰਨੂਆਂ ਦਾ, ਫਿਰ ਅਮਰੂਦਾਂ ਦਾ ਬਾਗ਼ ਸੀ। ਪਹੀ ਤੇ ਕੰਡਿਆਲੀ ਤਾਰ ਦੇ ਸੱਜੇ ਪਾਸੇ ਕਿਸੇ ਦਾ ਸੁਨਹਿਰੀ ਹੋਈ ਕਣਕ ਦਾ ਖੇਤ ਸੀ। ਵੱਡੇ ਰਾਹ ਤੱਕ ਉਹ ਜੌਗਿੰਗ ਕਰਦਾ ਗਿਆ। ਉਸ ਫਾਰਮ ਦਾ ਰਾਹ ਵਾਲਾ ਖਿੜਕ ਖੋਲ੍ਹਿਆ ਤੇ ਵੱਡੇ ਰਾਹ ਵਿੱਚ ਆ ਕੇ ਸਿਰ ਮੈਦਾਨ ਭੱਜ ਲਿਆ। ਸੂਟ ਵੱਟ ਲਈ। ਰੌਬਨ ਦੇ ਨਾਲ ਕਾਇਨਾਤ ਵੀ ਬਾਗੀਆਂ ਪਾ ਰਹੀ ਸੀ। ਪੂਰਬ ਵਿੱਚੋਂ ਚੜ੍ਹ ਰਹੇ ਸੂਰਜ ਨੇ ਚੁਫੇਰਾ ਲਾਲੋ-ਲਾਲ ਕੀਤਾ ਹੋਇਆ ਸੀ। ਹਨੇਰਾ ਚਾਨਣ ਵਿੱਚ ਵਟ ਰਿਹਾ ਸੀ। ਉੱਗਦੇ ਸੂਰਜ ਦਾ ਲਾਲੀ ਫਸਲਾਂ ਤੋਂ ਕਾਲਾ ਲੇਪ ਲਾਹ ਚਾਨਣ ਬਖੇਰ ਰਹੀ ਸੀ। ਵੱਢਣ 'ਤੇ ਆਈ ਖੜ੍ਹੀ ਕਣਕ ਦੀ ਫਸਲ ਗਰਭਵਤੀ ਮੁਟਿਆਰ ਵਾਂਗੂੰ ਝੂਮ ਰਹੀ ਸੀ। ਟਾਵੇਂ-ਟਾਵੇਂ ਦਰੱਖਤਾਂ 'ਤੇ ਵਿਰਲੇ ਟਾਵੇਂ ਆਲ੍ਹਣਿਆਂ ਵਿੱਚੋਂ ਪੰਛੀ ਜਾਗ ਰਹੇ ਸਨ। ਪਰਿੰਦੇ ਚੋਗ ਭਾਲਣ ਲਈ ਉੱਡ ਰਹੇ ਸਨ। ਰੌਬਨ ਆਪਣੀਆਂ ਸਾਰੀਆਂ ਇੰਦਰੀਆਂ ਨੂੰ ਇਕਾਗਰ ਕਰ ਹਵਾ ਨੂੰ ਗੰਢਾਂ ਦਿੰਦਾ ਭੱਜਿਆ ਜਾਂਦਾ ਸੀ। ਉਸ ਦੇ ਸਿਰ ਦੇ ਵਾਲ ਤੇਜ਼ ਹਵਾ ਨਾਲ ਹਿੱਲ ਰਹੇ ਸਨ। ਮਹਿੰਗਾ ਟਰੈਕ ਸੂਟ ਭਾਵੇਂ ਪਸੀਨਾ ਸੋਖ ਰਿਹਾ ਸੀ, ਪਰ ਫਿਰ ਵੀ ਮੁੜ੍ਹਕੇ ਦੀਆਂ ਘਰਾਲਾਂ ਸਿਰ ਤੋਂ ਪੈਰਾਂ ਨੂੰ ਆ ਰਹੀਆਂ ਸਨ। ਤਨ ਦੀ ਸਪੀਡ ਨਾਲੋਂ ਕਿਤੇ ਵੱਧ ਮਨ ਭੱਜ ਰਿਹਾ ਸੀ। ਮਨ ਕਈ ਵਾਰ ਰੁਕ ਕੇ ਸੁਨਹਿਰੀ ਸੁਪਨਿਆਂ, ਰੰਗੀਨ ਯਾਦਾਂ ਵਿੱਚ ਗੁਆਚਣਾ ਲੋਚਦਾ, ਪਰ ਦਿਮਾਗ ਅੱਗੇ ਮਨ ਬੇਵੱਸ ਹੋ ਜਾਂਦਾ। ਸਰੀਰ ਦੇ ਸਾਰੇ ਅੰਗ ਦਿਮਾਗ ਦਾ ਹੁਕਮ ਮੰਨ ਆਪਣੀ ਪੂਰੀ ਵਾਹ ਲਾਉਣ ਵਿੱਚ ਜੁਟੇ ਰਹਿੰਦੇ। ਰਾਹ ਦੀ ਤਿੰਨ ਚਾਰ ਕੋਹ ਵਾਟ ਕਦੋਂ ਪੂਰੀ ਹੋ ਗਈ, ਰੌਬਨ ਨੂੰ ਪਤਾ ਹੀ ਨਾ ਲੱਗਿਆ। ਇਹ ਮਨ ਅਤੇ ਦਿਮਾਗ ਦੀ ਜੱਦੋ-ਜਹਿਦ ਵਿੱਚ ਭੱਜ ਰਿਹਾ ਸੀ ਕਿ ਨਹਿਰ ਦਾ ਪੁਲ ਆ ਗਿਆ।
ਨਹਿਰ ਦਾ ਇਹ ਪੁਲ ਉਹਨਾਂ ਦੇ ਫਾਰਮ ਹਾਊਸ ਤੋਂ ਚਾਰ ਕਿਲੋਮੀਟਰ ਦੂਰ ਸੀ। ਇਹ ਖੇਤਾਂ ਵਾਲਾ ਰਾਹ ਅੱਗੇ ਭਾਈ ਦੇਸੇ ਦੀ ਜੂਹ ਨਾਲ ਜਾ ਕੇ ਖ਼ਤਮ ਹੋ ਜਾਂਦਾ ਸੀ। ਇਹ ਨਹਿਰ ਸਰਹੰਦ ਨਹਿਰ ਦੀ ਕੋਟਲਾ ਬਰਾਂਚ ਸੀ, ਜਿਹੜੀ ਦਮਦਮੇ ਤੋਂ ਵੀ ਅਗਾਂਹ ਰਾਮੇ ਤੱਕ ਜਾਂਦੀ ਸੀ। ਸਾਬੋ ਇਲਾਕੇ ਵਿੱਚ ਇਸ ਦੀਆਂ ਟੇਲਾਂ ਬਣ ਜਾਂਦੀਆਂ ਸਨ। ਨਹਿਰ ਦੇ ਪੁਲ ਤੋਂ ਬੈਠੇ ਰੌਬਨ ਦਾ ਦਿਲ ਧੌਂਕਣੀ ਵਾਂਗ ਧੱਕ-ਧੱਕ ਵੱਜ ਰਿਹਾ ਸੀ। ਉਸ ਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਰੌਬਨ ਦੀ ਇਹ ਪੱਕੀ ਹੋਈ ਆਦਤ ਸੀ ਕਿ ਉਹ ਐਨੇ ਜ਼ੋਰ ਦੀ ਸਰੀਰ ਨੂੰ ਤਾਅ ਉਦੋਂ ਹੀ ਦਿੰਦਾ ਸੀ ਜਦੋਂ ਉਹ ਅੰਤਾਂ ਦਾ ਉਦਾਸ ਹੋਵੇ ਜਾਂ ਫਿਰ ਬਹੁਤ ਜ਼ਿਆਦਾ ਖੁਸ਼ ਹੋਵੇ। ਅੱਜ ਰੌਬਨ ਬੇਹੱਦ ਖੁਸ਼ ਸੀ। ਰਾਤ ਜਦੋਂ ਉਸਨੇ ਸੀਰਤ ਨੂੰ ਫੋਨ ਲਾਇਆ ਸੀ ਤਾਂ ਉਸ ਦੀ ਚੌੜੀ ਚਕਲੀ ਛਾਤੀ ਵਿੱਚ ਦਿਲ ਚਿੜੀ ਦੇ ਬੱਚੇ ਵਾਂਗ ਧੜਕ ਰਿਹਾ ਸੀ। ਸੋਚਾਂ ਆ ਰਹੀਆਂ ਸਨ, ਕਿਤੇ ਸੀਰਤ ਗੁੱਸੇ ਨਾ ਹੋ ਜੇ, ਮੇਰੀ ਪ੍ਰਪੋਜ਼ਲ ਠੁਕਰਾ ਨਾ ਦੇਵੇ, ਕਿਤੇ ਹੋਰ ਹੀ ਲਫੜਾ ਨਾ ਪੈ ਜਾਵੇ, ਸੀਰਤ ਘਰੇ ਨਾ ਦੱਸ ਦੇਵੇ। ਝੱਟ ਹੀ ਰੌਬਨ ਦਾ ਮਨ ਕਹਿੰਦਾ, ਲਫੜਾ ਤੇਰਾ ਕੋਈ ਇੱਕ ਐ ਰੌਬਨ ਸਿਆਂ, ਪਹਿਲੇ ਐਨੇ ਲਫੜਿਆਂ ਨੇ ਕੀ ਕਰ ਲਿਆ? ਨਹੀਂ ਨਹੀਂ, ਸੀਰਤ ਐਂ ਨਹੀਂ ਕਰਦੀ। ਰੌਬਨ ਦਾ ਮਨ ਨਾ ਮੰਨਦਾ ਕਿ ਇਉਂ ਹੋਊ। ਰੌਬਨ ਕੋਲ ਇਕੱਠੀ ਕੀਤੀ ਸੀ I D ਪੁੱਜੀ ਸੀ। ਬਾਬੇ ਪੁੱਛ ਨਾ, ਪਟਾਕਾ ਐ ਪਟਾਕਾ, ਨਿਰੀ ਐਟਮ ਆਈਟਮ। ਸਾਲਿਆ, ਉਹ ਤਾਂ ਮੈਂ ਵੀ ਵੇਖੀ ਐ, ਤੇਰੀ ਡਿਊਟੀ ਲਾਈ ਐ, ਉਹਦਾ ਸੁਭਾਅ, ਆਦਤਾਂ, ਹੋਰ ਅੱਗਾ ਪਿੱਛਾ ਪਤਾ ਕਰ। ਬੱਸ ਬਾਬੇ, ਐਟਮ ਆਈਟਮ ਹੀ ਨਹੀਂ, ਐਟਮ ਬੰਬ ਐ। ਜਦੋਂ ਫਟਦੀ ਐ, ਤੂਸ਼ ਕੇ ਉਡਾ ਦਿੰਦੀ ਐ, ਤਹਿਸ ਨਹਿਸ ਕਰ ਦਿੰਦੀ ਐ ਆਲਾ ਦੁਆਲਾ। ਰੌਬਨ ਕੁਝ ਨਹੀਂ ਬੋਲਿਆ ਸੀ, ਵੇਖੀ ਗਿਆ। ਵੇਂਹਦਾ ਕੀ ਐ ਵੀਰੇ ਰੌਬਨ? ਜਮਾਂ ਬਿਜਲੀ ਦੀ ਨੰਗੀ ਤਾਰ ਐ, ਹਜ਼ਾਰ ਵੋਲਟ ਦਾ ਕਰੰਟ ਐ, ਬੈਕ ਮਾਰਦੀ ਐ, ਫਰੰਟ ਮਾਰਦੀ ਐ। ਹਾਏ ਓਏ ਰੱਬਾ, ਸੀਰਤ ਕਰੰਟ ਮਾਰਦੀ ਐ। ਕੁਝ ਹੋਰ ਵੀ ਭੌਂਕੇਂਗਾ? ਭੌਂਕ ਨਾ ਆਖ ਬਾਈ, ਇਨਫੋਰਮੇਸ਼ਨ ਆਖ, ਇਨਫੋਰਮੇਸ਼ਨ, ਜਿਹੜੀ ਮੈਂ ਬੜਾ ਔਖਾ ਹੋ ਕੇ ਜਾਨ ਜੋਖਮ ਵਿੱਚ ਪਾ ਕੇ ਇਕੱਠੀ ਕੀਤੀ ਆ। ਬਾਬੇ, ਨਿਰੀ ਅਲਕ ਬਸ਼ੇਰੀ ਐ, ਕੋਈ ਕਰਮਾਂ ਵਾਲਾ ਹੀ ਕਾਠੀ ਪਾਊ। ਔਸਰ ਝੋਟੀ ਵਰਗੀ ਧੁੱਸ ਐ ਤੇ ਕਾਲੀ ਨਾਗਣ ਵਰਗਾ ਫੁੰਕਾਰਾ। ਇਲੈਕਟ੍ਰਿਕ ਟ੍ਰੇਨ ਜਿੰਨਾ ਜ਼ੋਰ ਐ, ਤੇਰੀ ਸਕਾਰਪੀਓ ਜਿੰਨੀ ਸਪੀਡ, ਨਿਰੀ ਅੱਗ ਦੀ ਨਾਲ ਐ ਬਾਈ ਸਿਆਂ। ਉਹ ਕੁੜੀ ਨਹੀਂ, ਏ ਕੇ ਛਪੰਜਾ ਏ, ਏ ਕੇ ਛਪੰਜਾ। ਚੁੱਪ ਕਰ ਓਏ ਕੁੱਤਿਆ, ਭਕਾਈ ਨਾ ਮਾਰ। ਮੈਂ ਐਂ ਨਹੀਂ ਡਰਦਾ ਜਿਵੇਂ ਤੂੰ ਡਰਾਉਣਾ। ਡਰਾਉਂਦਾ ਨਹੀਂ ਬਾਬੇ, ਅਲਰਟ ਕਰਦਾ, ਫਿਰ ਆਖੇਂਗਾ ਝੂਠੀ ਰਿਪੋਰਟ ਦੇ ਗਿਆ ਖਬਰੀ, ਫੀਸ ਦੇ ਲਾਲਚ 'ਚ। ਆ ਚੱਕ। ਰੌਬਨ ਨੇ ਬਟੂਆ ਕੱਢਿਆ ਅਤੇ ਬਿਨਾਂ ਗਿਣੇ ਪੰਜ ਪੰਜ ਸੌ ਦੇ ਨੋਟ ਉਸ ਨੂੰ ਫੜਾ ਦਿੱਤੇ ਤੇ ਬੋਲਿਆ, ਹੁਣ ਤੂੰ ਜਾ, ਸ਼ਿੰਦੀ ਨੂੰ ਕਹਿ ਮੇਰੇ ਬਾਰੇ ਉਹਦੀ ਫੀਲਿੰਗ ਪਤਾ ਕਰੇ। ਨਾਲੇ ਮੈਂ ਤੈਨੂੰ ਦੱਸਾਂ, ਕਰੀਂ ਟ੍ਰੇਨਿੰਗ ਪੂਰੀ, ਮੈਂ ਵੀ ਇਸੇ ਕੰਮ ਦੀ। ਸੀਰਤ ਇੱਕ ਦਿਨ ਇੱਥੇ ਹੋਊ, ਇੱਥੇ।
ਰੋਬਨ ਨੇ ਛਾਤੀ ਤੇ ਦਿਲ ਵਾਲੀ ਥਾਂ ਹੱਥ ਲਾਇਆ ਅਤੇ ਦੋਵਾਂ ਬਾਹਾਂ ਫੁਲਾ ਕੇ ਛਾਤੀ ਨਾਲ ਘੁੱਟਣ ਦੀ ਅਦਾ ਕੀਤੀ। ਖਬਰੀ ਦੇ ਜਾਣ ਬਾਅਦ ਰੋਬਨ ਹੱਥ ਵਿੱਚ ਫੋਨ ਫੜੀ ਕਿੰਨਾ ਚਿਰ ਹੀ ਸੋਚੀਂ ਪਿਆ ਰਿਹਾ ਸੀ। ਕਦੇ ਉਹ ਡਰ ਜਾਂਦਾ, ਕਦੇ ਹੌਸਲੇ 'ਚ ਹੋ ਜਾਂਦਾ, ਕਦੇ ਸੀਰਤ ਦੇ ਅੱਥਰੇ ਸੁਭਾਅ ਤੇ ਮਾਣ ਹੁੰਦਾ, ਕਦੇ ਗੁੱਸਾ ਚੜ੍ਹਨ ਲੱਗਦਾ, ਕਦੇ ਸੀਰਤ ਨੂੰ ਫੜ ਕੇ ਬੇਬੀ ਡਾਲ ਵਾਂਗੂ ਤੂੰਬਾ ਤੂੰਬਾ ਉਡਾ ਦੇਣ ਨੂੰ ਮਨ ਕਾਹਲਾ ਪੈਂਦਾ, ਲੁੱਟੀ ਹੋਈ ਪਤੰਗ ਵਾਂਗ ਅਤੇ ਅੱਕਦੇ ਭੱਬੂਆਂ ਵਾਂਗ ਮਸਲ ਦੇਣ ਨੂੰ ਜੀ ਕਰਦਾ, ਕਦੇ ਅੰਤਾਂ ਦਾ ਮੋਹ ਆਉਂਦਾ, ਸਾਰੇ ਨਾਜ਼ ਨਖਰੇ ਝੱਲ ਲੈਣ ਦਾ ਇਰਾਦਾ ਪੱਕਾ ਹੁੰਦਾ। ਰੋਬਨ ਨੂੰ ਕਦੇ ਸੀਰਤ ਆਕਾਸ਼ ਵਿੱਚ ਉੱਡਦੀ ਪਰੀ ਪ੍ਰਤੀਤ ਹੁੰਦੀ ਅਤੇ ਕਦੇ ਪੰਜ ਫੁੱਲਾਂ ਦੇ ਭਾਰ ਤੁਲਦੀ ਸ਼ਹਿਜ਼ਾਦੀ ਫੂਲਾ ਰਾਣੀ ਲੱਗਦੀ, ਕਦੇ ਹਿੰਦੀ ਫਿਲਮਾਂ ਦੀ ਹੀਰੋਇਨ ਲੱਗਦੀ, ਕਦੇ ਹੱਥ ਵਿੱਚ ਪਿਸਟਲ ਲਹਿਰਾਉਂਦੀ ਠਾਹ ਠਾਹ ਗੋਲੀਆਂ ਚਲਾਉਂਦੀ ਜਾਪਦੀ। ਕਦੇ ਉਸਦੇ ਬਾਪ ਦਾ ਕਿਹਾ ਉਸ ਨੂੰ ਯਾਦ ਆਉਂਦਾ, ਬਾਪ ਦੇ ਕਦੇ ਬੋਲੇ ਬੋਲ ਦਿਮਾਗ ਵਿੱਚ ਘੁੰਮਣ ਲੱਗਦੇ। ਉਸ ਆਪਣੇ ਬਾਪ ਸ਼ੈਲਿੰਦਰ ਸਿੰਘ ਨੂੰ ਸ਼ਰਾਬੀ ਹੋਏ ਅਤੇ ਕਈ ਵਾਰ ਸੂਫੀ ਵੀ ਕਹਿੰਦੇ ਸੁਣਿਆ ਸੀ, ਅਲਕ ਬਸ਼ੇਰੀ ਤੇ ਕਾਠੀ ਕੋਈ ਸ਼ੇਰ ਜਵਾਨ ਹੀ ਪਾ ਸਕਦਾ ਹੈ, ਲਾਦੂ ਮੈਂਹ ਤੇ ਤਾਂ ਹਰੇਕ ਹੀ ਛਾਲ ਮਾਰ ਕੇ ਚੜ੍ਹ ਜਾਂਦਾ। ਰੋਬਨ ਕਿੰਨਾ ਚਿਰ ਹੀ ਅੰਤਰ ਧਿਆਨ ਹੋਇਆ ਸੋਚੀ ਗਿਆ ਸੀ। ਫਿਰ ਉਹ ਲਲਕਾਰਾ ਮਾਰਨ ਵਾਂਗ ਬੁੱਕਿਆ ਸੀ, ਅਲਕ ਬਸ਼ੇਰੀ ਤੇ ਮੈਂ ਕਰੂੰ ਸਵਾਰੀ। ਇਹ ਬੜਕ ਮਾਰ ਰੋਬਨ ਨੇ ਫੋਨ ਮਿਲਾ ਲਿਆ। ਦੂਜੇ ਪਾਸਿਓਂ ਰੁੱਖੀ ਜਿਹੀ ਹੈਲੋ, ਕੌਣ ਆਵਾਜ਼ ਆਈ ਸੀ। ਮੈਂ ਰੋਬਨ। ਫਿਰ ਰੋਬਨ ਨੂੰ ਮਿੱਠੀ ਅਤੇ ਦਿਲ ਨੂੰ ਲੂਹ ਦੇਣ ਵਾਲੀ ਪਿਆਰੀ ਚੀਕ ਸੁਣੀ ਸੀ, ਹਾਏ ਰੋਬਨ! ਉਹ ਇੱਕ ਘੰਟਾ ਉਣੰਜਾ ਮਿੰਟ ਬਾਈ ਸਕਿੰਟ ਗੱਲ ਕਰੀ ਗਏ ਸਨ। ਉਸ ਨੇ ਕਿਹਾ ਸੀ, ਮੈਨੂੰ ਤੇਰੇ ਨਾਲ ਬੇਪਨਾਹ ਮੁਹੱਬਤ ਹੈ ਸੀਰਤ, ਅਥਾਹ ਮੁਹੱਬਤ। ਦੁਨੀਆ ਦੀ ਕੋਈ ਤਾਕਤ ਮੈਥੋਂ ਤੈਨੂੰ ਖੋਹ ਨਹੀਂ ਸਕਦੀ। ਨਾ ਪਹਾੜ, ਨਾ ਸਮੁੰਦਰ, ਨਾ ਅੱਗ, ਨਾ ਪਾਣੀ, ਨਾ ਲੋਕ, ਨਾ ਸਾਡੇ ਸੋਡੇ ਘਰ ਦੇ, ਨਾ ਰੱਬ, ਕੋਈ ਵੀ ਨਹੀਂ। ਤੇਰਾ ਪਿਆਰ ਮੇਰੇ ਅੰਦਰ ਘੁਲ ਗਿਆ ਰੋਬਨ, ਜਿਵੇਂ ਮੀਂਹ ਦੇ ਛਰਾਟੇ ਧਰਤੀ ਵਿੱਚ ਸਮਾ ਜਾਂਦੇ ਨੇ, ਜਿਵੇਂ ਪਾਣੀ ਦੁੱਧ ਵਿੱਚ ਰਲ ਜਾਂਦਾ ਹੈ। ਰਾਤ ਫੋਨ ਤੇ ਹੋਈਆਂ ਮਿੱਠੀਆਂ ਪਿਆਰੀਆਂ ਸਵਾਦਲੀਆਂ ਰਸ ਭਰੀਆਂ ਚਟਪਟੀਆਂ ਗੱਲਾਂ ਯਾਦ ਕਰਕੇ ਪੁਲ ਤੇ ਬੈਠਾ ਰੋਬਨ ਸਵਾਦ-ਸਵਾਦ ਹੋਈ ਜਾਂਦਾ ਸੀ। ਉਸ ਦਾ ਪਸੀਨਾ ਸੁੱਕ ਗਿਆ ਸੀ। ਭੱਜ-ਭੱਜ ਕੇ ਭੰਨਿਆ ਸਰੀਰ ਦਾ ਅੰਗ-ਅੰਗ ਦੁਖਣੋਂ ਹਟ ਗਿਆ ਸੀ। ਰੋਬਨ ਪੁਲ ਦੀ ਰੇਲਿੰਗ ਤੋਂ ਉੱਠ ਖੜ੍ਹਾ ਅਤੇ ਬਹੁਤ ਹੀ ਤੇਜ਼ ਸੁਪਰਫਾਸਟ ਟ੍ਰੇਨ ਵਾਂਗ ਫਾਰਮ ਹਾਊਸ ਵੱਲ ਰੇਸ ਲਾ ਦਿੱਤੀ। ਸਕਾਰਪੀਓ ਦੀ ਅਗਲੀ ਸੀਟ ਤੇ ਬੈਠਣ ਸਾਰ ਸੀਰਤ ਨੇ ਸੀਟ ਬੈਲਟ ਲਾ ਲਈ। ਜ਼ਿਲ੍ਹਾ ਪ੍ਰੀਸ਼ਦ ਦੇ ਗੇਟ ਤੋਂ ਤਿੰਨ ਕੋਨੀ ਵਾਲੀਆਂ ਲਾਈਟਾਂ ਤੱਕ ਗੱਡੀ ਨੇ ਰੇਸ ਫੜ ਲਈ।
ਤਿੰਨ ਕੋਨੀ ਵਾਲੀ ਬੱਤੀ ਲਾਲ ਹੋ ਗਈ, ਪਰ ਰੌਬਨ ਨੇ ਧੁੱਸ ਦੇ ਕੇ ਗੱਡੀ ਕੱਢ ਲਈ ਅਤੇ ਉਸੇ ਫੁੱਲ ਸਪੀਡ 'ਤੇ ਓਵਰਬ੍ਰਿਜ ਚੜ੍ਹਾ ਲਈ। ਰਮਦਿੱਤੇ ਵਾਲਿਆਂ ਕੈਂਚੀ ਤੱਕ ਗੱਡੀ ਹਵਾ ਨਾਲ ਗੱਲਾਂ ਕਰਦੀ ਗਈ ਅਤੇ ਉਸੇ ਤੇਜ਼ ਰਫ਼ਤਾਰ ਨਾਲ ਸੱਜੇ ਹੱਥ ਘੁੰਮ ਗਈ। ਥਰਮਲ ਵਾਲੀ ਚੌੜੀ ਫੋਰ ਲੇਨ ਸੜਕ ਖਾਲੀ ਪਈ ਸੀ। ਕਾਰਪੋਰੇਟ ਕੰਪਨੀ ਦੇ ਨਿੱਜੀ ਥਰਮਲ ਦੀਆਂ ਲੋੜਾਂ ਲਈ ਬਣੀ ਇਸ ਸਰਕਾਰੀ ਸੜਕ ਉੱਪਰ ਟੋਲ ਪਲਾਜ਼ਾ ਨਹੀਂ ਸੀ। ਇਹ ਸੜਕ ਦਮਦਮਾ ਰੋਡ 'ਤੇ ਜਾ ਚੜ੍ਹਦੀ ਸੀ। ਜੱਗੇ ਤੱਕ ਜਾਂਦਿਆਂ ਰੌਬਨ ਨੇ ਸਪੀਡ ਵਧਾਈ ਤਾਂ ਭਾਵੇਂ ਹੋਵੇ, ਘੱਟ ਬਿਲਕੁਲ ਨਾ ਕੀਤੀ। ਕਰਾਸ ਕਰਨ ਵੇਲੇ ਛੋਟੇ ਵਹੀਕਲ ਵਾਲਿਆਂ ਦੀ ਤਾਂ ਉਹ ਜਾਨ ਹੀ ਕੱਢ ਦਿੰਦਾ। ਕਈ ਤਾਂ ਡਿੱਗਦੇ ਬਚਦੇ। ਜੱਗੇ ਵਾਲੀ ਤਿੰਨਕੋਨੀ ਤੋਂ ਉਸੇ ਸਪੀਡ ਨਾਲ ਗੱਡੀ ਮੋੜ ਰੌਬਨ ਨੇ ਸਪੀਡ ਘੱਟ ਕੀਤੀ। ਯੂਨੀਵਰਸਿਟੀ ਦੇ ਗੇਟ ਤੱਕ ਉਸਦੇ ਧੜਕਦੇ ਦਿਲ ਸਹੀ ਸਪੀਡ 'ਤੇ ਆ ਗਏ। ਦਮਦਮੇ ਲਿਖਣਸਰ ਗੁਰਦੁਆਰੇ ਕੋਲ ਗੱਡੀ ਪਾਰਕ ਕਰਦਿਆਂ ਉਹਨਾਂ ਦਾ ਚਿੱਤ ਤੇ ਚਿਹਰੇ ਮਨ ਮਸਤਕ ਗੁਰੂ ਘਰ ਦੇ ਸ਼ਾਂਤ ਵਾਤਾਵਰਨ ਵਾਂਗ ਸ਼ਾਂਤ ਹੋ ਗਏ ਸਨ। ਗੱਡੀ ਲੌਕ ਕੀਤੀ। ਰੌਬਨ ਨੇ ਸਿਰ 'ਤੇ ਰੁਮਾਲ ਬੰਨ੍ਹ ਲਿਆ। ਸੀਰਤ ਨੇ ਗੱਡੀ 'ਚ ਬੈਠਣ ਵੇਲੇ ਵੀ ਡਾਕੂ ਘੁੰਘਟ ਨਹੀਂ ਖੋਲ੍ਹਿਆ ਸੀ। ਫੁੱਲਾਂ ਵਾਲੀ ਸੁਨਹਿਰੀ ਚੁੰਨੀ ਨਾਲ ਸਿਰ ਢੱਕ ਕੇ ਉਸ ਚੁੰਨੀ ਕੰਨਾਂ ਉੱਪਰ ਦੀ ਕੱਢੀ ਹੋਈ ਸੀ। ਚੁੰਨੀ ਦੇ ਦੋਹਾਂ ਲੜਾਂ ਨਾਲ ਗਰਦਨ, ਠੋਡੀ, ਮੂੰਹ, ਨੱਕ, ਗੱਲ੍ਹਾਂ ਸਭ ਢੱਕ ਲਈਆਂ ਸਨ। ਅੱਖਾਂ 'ਤੇ ਉਸ ਕਾਲੇ ਗੌਗਲਜ਼ ਲਾਏ ਹੋਏ ਸਨ। ਕਾਲੀ ਜੀਨ ਉੱਪਰ ਚਿੱਟੀ ਟੀ-ਸ਼ਰਟ ਉਸ ਦੇ ਭਰਵੇਂ ਜੁੱਸੇ ਨੇ ਪਾਟਣ ਵਾਲੀ ਕੀਤੀ ਹੋਈ ਸੀ। ਉਸ ਦੇ ਸੁਡੌਲ ਡੌਲੇ ਟੀ-ਸ਼ਰਟ ਦੀਆਂ ਕਫ਼ਾਂ ਵਿੱਚ ਫਸੇ ਹੋਏ ਸਨ। ਗੋਰੇ ਚਿੱਟੇ ਡੌਲਿਆਂ ਵਿੱਚ ਟੀ-ਸ਼ਰਟ ਦੀਆਂ ਕਫ਼ਾਂ ਵੱਦਰੀ ਵਾਂਗ ਖੁੱਭੀਆਂ ਹੋਈਆਂ ਸਨ। ਪ੍ਰਸ਼ਾਦ ਖਿੜਕੀ ਤੋਂ ਦੇਗ ਲੈ ਉਹ ਪੰਜਵੇਂ ਤਖ਼ਤ ਦੀਆਂ ਪੌੜੀਆਂ ਚੜ੍ਹ ਗਏ। ਮਿੱਤਲ ਮਾਲ ਦੀਆਂ ਸਵੈ-ਚਾਲਿਤ ਪੌੜੀਆਂ ਉਹਨਾਂ ਨੂੰ ਆਪੇ ਹੇਠਾਂ ਲਈ ਆਉਂਦੀਆਂ ਸਨ। ਬਰਾਂਡਡ ਸ਼ੋਅਰੂਮਾਂ ਵਿੱਚ ਘੁੰਮਦਿਆਂ ਕਾਫ਼ੀ ਸਮਾਂ ਹੋ ਗਿਆ ਸੀ। ਤਨਿਸ਼ਕ ਦੀ ਬਰਾਂਡਡ ਜਿਊਲਰੀ ਸ਼ਾਪ ਤੋਂ ਸੀਰਤ ਨੇ ਸੋਨੇ ਦੀ ਛਾਪ ਫਿਰ ਡੱਬੀ ਵਿੱਚ ਪਵਾ ਦਿੱਤੀ ਸੀ। ਨਹੀਂ ਰੌਬਨ, ਮੈਂ ਨਹੀਂ ਕੋਈ ਗਿਫ਼ਟ ਨਹੀਂ ਲੈਣਾ, ਬਿਲਕੁਲ ਵੀ ਨਹੀਂ। ਰੌਬਨ ਵੇਖਦਾ ਰਹਿ ਗਿਆ। ਹੋਰਾਂ ਨੇ ਤਾਂ ਕਦੇ ਗਿਫ਼ਟ ਨਹੀਂ ਸੀ ਐਂ ਠੁਕਰਾਏ। ਰਸਤੇ ਵਿੱਚ ਮੈਕਡੋਨਲਡ ਤੋਂ ਖਾਧਾ ਚਿਕਨ ਬਰਗਰ ਕਦੋਂ ਦਾ ਹਜ਼ਮ ਹੋ ਗਿਆ ਸੀ। ਉਹ ਫੂਡ ਪਲੈਨਟ ਵਿੱਚ ਆ ਬੈਠੇ ਅਤੇ ਫੁੱਲ ਪੀਜ਼ਾ ਨਾਲ ਕੋਲਡ ਡਰਿੰਕਸ ਦਾ ਆਰਡਰ ਦੇ ਦਿੱਤਾ। ਉਹ ਛੋਟੇ ਸਿੰਗਲ ਟੇਬਲ ਦੀਆਂ ਦੋਵੇਂ ਸਾਈਡਾਂ 'ਤੇ ਆਹਮੋ-ਸਾਹਮਣੇ ਬੈਠੇ ਸਨ। ਜਦੋਂ ਉਹ ਟੇਬਲ ਉੱਪਰ ਕੂਹਣੀਆਂ ਰੱਖ ਕੇ ਝੁਕ ਕੇ ਕੋਈ ਗੱਲ ਕਰਦੇ ਤਾਂ ਉਹਨਾਂ ਦੇ ਨੱਕਾਂ ਦੀਆਂ ਕਰੂੰਬਲਾਂ ਇੱਕ ਦੂਜੇ ਨਾਲ ਟਕਰਾ ਵੀ ਜਾਂਦੀਆਂ। ਖਿੜਕੀ ਵਿੱਚ ਦੀ ਬਾਹਰ ਨਵੀਂ ਪੋਸ਼ ਕਲੋਨੀ ਦੀਆਂ ਸ਼ਾਨਦਾਰ ਕੋਠੀਆਂ ਦੇ ਉੱਤੋਂ ਦੀ ਨਹਿਰ ਕੰਢੇ ਦਰੱਖਤਾਂ ਦੀ ਕਤਾਰ ਦਿਸ ਰਹੀ ਸੀ। ਦਰੱਖਤਾਂ ਦੇ ਉੱਪਰ ਦੀ ਅੰਬਰ ਟਾਕੀ ਲਾਉਂਦੀਆਂ ਥਰਮਲ ਦੀਆਂ ਚਿਮਨੀਆਂ ਨਜ਼ਰੀਂ ਪੈਂਦੀਆਂ ਸਨ। ਉਹਨਾਂ ਦੋਵਾਂ ਦੇ ਚਾਅ ਚੜ੍ਹੇ ਵਲਵਲੇ ਮਚਲ-ਮਚਲ ਪੈਂਦੇ ਸਨ। "ਓ ਰੌਬਨ, ਬਾਹਰ ਵੇਖ, ਕਿਆ ਲਵਲੀ ਮੌਸਮ ਐ! ਵਾਓ, ਕਿੰਨਾ ਬਿਊਟੀਫੁਲ ਸੀਨ ਐ!"